ਲੈ ਵੀ ਦੋਸਤੋ, ਵੀਡੀਓ ਲੈ ਕੇ ਆਇਆ, ਲੰਗਰ ਦੀ ਸੇਵਾ ਸਭ ਤੋਂ ਵੱਡੀ ਸੇਵਾ। ਏਮਜ਼ ਹਸਪੀਟਲ ਆ ਜੀ, ਇਹਨਾਂ ਭਰਾਵਾਂ ਦਾ ਪਿੰਡ ਆ ਮਾਖੇਵਾਲਾ, ਜ਼ਿਲ੍ਹਾ ਮਾਨਸਾ ਪੈ ਜਾਂਦਾ, ਝੁਨੀਰ ਬਲਾਕ ਦੇ ਵਿੱਚ ਪੈ ਜਾਂਦਾ। ਬਹੁਤ ਸੋਹਣਾ ਉਪਰਾਲਾ ਇੱਕ, ਜੋ ਇੱਕ ਮਹੀਨੇ ਤੋਂ ਏਮਜ਼ ਹਸਪੀਟਲ ਦੀ ਸੇਵਾ ਲੈ ਕੇ ਜਾਂਦੇ ਨੇ ਲੰਗਰ ਦੇ ਵਿੱਚ। ਮੇਰੇ ਸਾਰੇ ਹੀ ਸਤਿਕਾਰਯੋਗ ਸਿੱਖ ਸੰਗਤਾਂ ਖੜੀਆਂ ਤੇ ਆਪਾਂ ਇੱਕ ਦੋ ਗੱਲਾਂ ਜ਼ਰੂਰ ਪੁੱਛਾਂਗੇ, ਕਿਉਂਕਿ ਹਸਪੀਟਲ ਦੇ ਵਿੱਚ ਅਕਸਰ ਹੀ ਆਪਾਂ ਸੜਕਾਂ ਤੇ ਲੰਗਰ ਦੇਖਦੇ ਹਾਂ ਤੇ ਅੱਜ ਇਹ ਬਹੁਤ ਸੋਹਣਾ ਉਪਰਾਲਾ ਵੀ ਏਮਜ਼ ਹਸਪੀਟਲ ਦੇ ਵਿੱਚ ਜੋ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਜਿਹੜੀ ਸੰਗਤ ਹੁੰਦੀ ਆ ਉਹ ਗਿਣਤੀ ਨਹੀਂ ਕਰ ਸਕਦੇ, ਉਹ ਗਿਣਤੀ ਤੋਂ ਵੀ ਬਾਹਰ ਹੁੰਦੀ ਆ। ਤਾਂ ਮੇਰੇ ਨਾਲ ਕੁਛ ਕੁ ਸਿੱਖ ਸੰਗਤਾਂ ਨੇ, ਏਮਜ਼ ਹਸਪੀਟਲ ਦੇ ਵਿੱਚ ਲੰਗਰ ਲੈ ਕੇ ਜਾਂਦੇ ਆ ਜੀ। ਸੋਨੂੰ ਕਿਵੇਂ ਜਾਗਰੂਕ ਹੋ ਵੀ ਉੱਥੇ ਲੰਗਰ ਜਾਣਾ ਚਾਹੀਦਾ?
ਜਾਗਰੂਕ ਤਾਂ ਐਂ ਆ ਜੀ, ਲੰਗਰ ਉੱਥੇ ਲੋੜਵੰਦ ਲੋਕ ਹੁੰਦੇ ਆ ਨਾ, ਉਹਨਾਂ ਕੋਲੇ ਕਈ ਵਾਰ ਖਾਣਾ ਨਹੀਂ ਹੁੰਦਾ। ਹਸਪਤਾਲ 15 ਕਿਲੋਮੀਟਰ ਸ਼ਹਿਰ ਤੋਂ ਦੂਰ ਆ, ਉੱਥੇ ਇਕੱਲੀ ਕੰਟੀਨ ਹੈਗੀ।
ਜੀ।
ਬਾਕੀ ਸਿਰੇ ਪਹਿਲਾਂ ਸੰਗਤਾਂ ਘੁਰਕਣੀ ਤੋਂ ਲੰਗਰ ਲੈ ਕੇ ਜਾਂਦੀਆਂ ਸੀ, ਉਹਨਾਂ ਨੇ ਸਾਨੂੰ ਜਾਗਰੂਕ ਕੀਤਾ ਵੀ ਉੱਥੇ ਭਾਈ ਲੰਗਰ ਦੀ ਲੋੜ ਹੈ।
ਜੀ।
ਹੁਣ 2-3 ਮਹੀਨੇ ਹੋ ਗਏ, ਸਾਡੇ ਪਿੰਡੋਂ ਵੀ ਹਰ ਪਹਿਲੇ ਐਤਵਾਰ ਲੰਗਰ ਤਿਆਰ ਕਰਕੇ ਉੱਥੇ
ਕੀ ਤੁਹਾਡਾ ਸੰਗਤਾਂ ਸਾਥ ਦਿੰਦੀਆਂ ਜੀ ਪੂਰਾ ਪਿੰਡ?
ਹਾਂਜੀ, ਪੂਰਾ ਸਾਥ ਦਿੰਦੀਆਂ ਜੀ।
ਘਰਾਂ 'ਚੋਂ ਵੀ ਪ੍ਰਸ਼ਾਦਾ ਬਣ ਕੇ ਤਿਆਰ ਹੁੰਦਾ?
ਮਾਈਆਂ ਪ੍ਰਸ਼ਾਦਾ ਬਣਾ ਕੇ ਲਿਆਉਂਦੀਆਂ, ਉਰੇ ਵੀ ਮਾਈਆਂ ਬਹੁਤ ਆਉਂਦੀਆਂ ਪ੍ਰਸ਼ਾਦਾ ਤਿਆਰ ਕਰਨ ਵਾਸਤੇ, ਹੋਰ ਵੀਰ ਆਉਂਦੇ ਨੇ ਉਰੇ, ਤਾਂ ਕੋਈ ਸਬਜ਼ੀ ਚੀਰਤੀ ਕਿਸੇ ਨੇ, ਕੋਈ ਸੇਵਾ ਕਰਤੀ, ਤਾਂ ਕਰਕੇ ਲੱਗ ਲਗਾ ਕੇ ਇਹ ਲੰਗਰ ਤਿਆਰ ਕੀਤਾ ਜਾਂਦਾ।
ਬਹੁਤ ਸੋਹਣਾ ਇੱਕ ਮੈਸੇਜ ਦਿੱਤਾ ਸੀ, ਕਹਿਣ ਦਾ ਭਾਵ ਵੀ ਉੱਥੇ ਜ਼ਰੂਰਤ ਆ। ਆਪਣੇ ਨਾਲ ਮੈਂਬਰ ਸਾਹਿਬ ਨੇ। ਮੈਂਬਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੁਸੀਂ ਵੀ ਏਮਜ਼ ਹਸਪੀਟਲ ਦੇ ਵਿੱਚ ਜਿਹੜਾ ਕਹਿਣ ਤੇ ਚੱਲੇ ਸੀਗੇ ਤੇ ਅੱਜ ਤੁਹਾਡੀ ਪੂਰੀ ਸਮੁੱਚੀ ਟੀਮ ਆ ਜਿਹੜੀ ਉਹ ਲੰਗਰ ਦੇ ਵਿੱਚ ਸੇਵਾ ਕਰਦੇ ਆ।
ਹਾਂਜੀ।
ਤੇ ਤੁਹਾਨੂੰ ਲੱਗਿਆ ਸੀ ਦੇਖ ਕੇ ਵੀ ਪਹਿਲਾਂ ਤੁਹਾਨੂੰ ਦਿਖਾਇਆ ਗਿਆ ਸੀ ਵੀ ਸਿਸਟਮ ਆਹ ਚੀਜ਼ ਆ, ਆਹ ਚੀਜ਼ ਆ, ਉਸ ਤੋਂ ਬਾਅਦ ਜਾਗਰੂਕ ਹੋਏ ਸੀ ਤੁਸੀਂ?
ਪਹਿਲਾਂ ਅਸੀਂ ਘੁਰਕਣੀ ਵਾਲਿਆਂ ਨਾਲ ਗਏ ਸੀ ਜੀ। ਉੱਥੇ ਜਾ ਕੇ ਉਹ ਦੇਖ ਕੇ ਨੂੰ ਪਤਾ ਲੱਗਿਆ।
ਠੀਕ ਹੈ।
ਉੱਥੇ ਲੋੜਵੰਦਾਂ ਨੂੰ ਚਾਹੀਦਾ ਲੰਗਰ। ਉਸ ਤੋਂ ਬਾਅਦ ਅਸੀਂ ਆਪਦੇ ਪਿੰਡ ਦੀ ਸੰਗਤ ਨਾਲ।
ਤੁਹਾਡੇ ਮਨ ਨੂੰ ਤਸੱਲੀ ਹੋਈ ਸੀ ਵਾਕਈ ਇੱਥੇ ਲੋੜ ਆ?
ਹਾਂਜੀ, ਸਾਡੇ ਮਨ ਨੂੰ ਤਸੱਲੀ ਹੋਈ ਸੀ, ਬਾਕੀ ਲੋੜ ਆ ਜੀ ਉੱਥੇ ਜ਼ਿਆਦਾ।
ਲੋੜ ਆ।
ਹਾਂਜੀ।
ਤਾਂ ਲੈ ਵੀ ਦੋਸਤੋ, ਇਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਇਹ ਨਹੀਂ ਵੀ ਆਪਾਂ ਫੇਕ ਵਿਊ ਨਹੀਂ ਲੈਣੇ ਹੁੰਦੇ। ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ ਬੜੀ ਆਪਣੇ ਤੇ ਕਿਰਪਾ ਕੀਤੀ ਹੋਈ ਆ। ਕੱਲਾ ਪੈਸਾ ਮੁੱਖ ਨਹੀਂ ਹੁੰਦਾ। ਜਦੋਂ ਆਪਾਂ ਲੰਗਰ ਦੀ ਸੇਵਾ ਕਰਦੇ ਆ ਤਾਂ ਉਹਨਾਂ ਪਰਿਵਾਰਾਂ ਤੱਕ ਲੰਗਰ ਪਹੁੰਚਾਉਣੇ ਆ ਜਿੱਥੇ ਲੋੜ ਆ। ਕਿੱਥੇ ਲੋੜ ਆ? ਏਮਜ਼ ਹਸਪੀਟਲ ਦੀਆਂ ਅਕਸਰ ਹੀ ਤੁਸੀਂ ਆਪਾਂ ਵੀਡੀਓ ਦੇਖਦੇ ਹੁੰਦੇ ਆ, ਉੱਥੇ ਗਿਣਤੀ ਨਹੀਂ ਕਰ ਸਕਦੇ। ਕਹਿਣ ਦਾ ਭਾਵ ਵੀ ਹਜ਼ਾਰਾਂ ਦੇ ਲੱਖਾਂ ਦੇ ਹਿਸਾਬ ਤੇ ਜ਼ਿੰਦਗੀ ਜਿਹੜੀਆਂ ਸੰਗਤਾਂ ਹੁੰਦੀਆਂ ਆਪਣੇ ਇਲਾਜ ਵਾਸਤੇ ਆਉਂਦੀਆਂ। ਬਹੁਤੀਆਂ ਸੰਗਤਾਂ ਇੱਦਾਂ ਹੁੰਦੀਆਂ ਜਿਹੜੀਆਂ ਲੰਮੇ ਚਿਰ ਤੱਕ ਰਹਿੰਦੀਆਂ ਤੇ ਉਹਨਾਂ ਨੂੰ ਲੰਗਰ ਪਹੁੰਚਾਉਣਾ, ਕਿਉਂਕਿ ਇੱਕ ਤਾਂ ਇਹ ਗੱਲ ਹੈਗੀ ਆ ਵੀ ਜਿਹੜਾ ਹਸਪੀਟਲ ਆ ਜੀ, ਸ਼ਹਿਰ ਤੋਂ ਬਹੁਤ ਦੂਰ ਪੈ ਜਾਂਦਾ।
ਹਾਂਜੀ, ਬਹੁਤ ਦੂਰ ਆ ਜੀ।
ਬਹੁਤ ਦੂਰ ਪੈ ਜਾਂਦਾ।
ਹਾਂਜੀ, ਉੱਥੇ ਕੋਈ ਪ੍ਰਬੰਧ ਹੀ ਨਹੀਂ ਜੀ। ਜਿਹੜਾ ਬੰਦਾ ਕੋਈ ਮਤਲਬ ਲੰਮਾ ਮਰੀਜ਼ ਹੈ, ਕੋਈ ਲੰਮਾ ਇਲਾਜ ਚੱਲ ਰਿਹਾ 2-3 ਮਹੀਨਿਆਂ ਤੋਂ, ਮਤਲਬ ਪਹਿਲਾਂ ਹੀ ਪਰੇਸ਼ਾਨ ਹੁੰਦਾ ਹੈ।
ਪਹਿਲਾਂ ਹੀ ਪਰੇਸ਼ਾਨ ਹੁੰਦਾ ਜੀ।
ਉਸ ਕਰਕੇ ਵੀ ਕੁਛ ਨਾ ਕੁਛ ਸਹਿਯੋਗ ਹੋ ਜੇ, ਇਹੀ ਉਪਰਾਲਾ ਕੀਤਾ ਗਿਆ ਸਾਡੇ ਵੱਲੋਂ।
ਇੱਕ ਤਾਂ ਜਿਵੇਂ ਮੰਨ ਕੇ ਇਲਾਜ ਮਹਿੰਗਾ ਜੀ, ਉਸ ਤੋਂ ਬਾਅਦ ਜਿਹੜੀ ਕੰਟੀਨੀ ਖਾਣਾ ਆਪਾਂ ਨਹੀਂ ਖਾ ਸਕਦੇ।
ਹਾਂਜੀ, ਉਹ ਕੰਟੀਨੀ ਖਾਣਾ ਉੱਥੇ ਹੈ ਹੀ ਨਹੀਂ ਜੀ। ਮਾੜਾ ਮੋਟਾ ਬਿਸਕੁਟ ਵਗੈਰਾ ਹੈ ਜਾਂ ਲਟਰ ਪਟਰ ਉਹ ਸਮਾਨ ਹੈਗਾ, ਕੋਈ ਪੱਕਾ ਪ੍ਰੋਪਰ ਲੰਗਰ ਨਹੀਂ ਮਿਲਦਾ ਉੱਥੇ। ਮਤਲਬ ਵੀ ਦੇਸੀ ਘਰ ਦੀ ਰੋਟੀ ਮਿਲ ਜੂ। ਇੱਕ ਤਾਂ ਮਰੀਜ਼ ਹੁੰਦਾ, ਬਾਹਰਲਾ ਖਾਣਾ ਖਾ ਨਹੀਂ ਸਕਦਾ, ਇਸ ਕਰਕੇ ਦੋਨੇ ਪਾਸੋਂ ਸਹਾਇਤਾ ਹੁੰਦੀ ਹੈ।
ਦੋਨੇ ਪਾਸੋਂ ਸਹਾਇਤਾ ਹੁੰਦੀ ਹੈ। ਲੈ ਵੀ ਦੋਸਤੋ, ਇਹਨਾਂ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਆ। ਸਾਡੇ ਗੁਆਂਢੀ ਪਿੰਡ ਆ ਮਾਖੇਵਾਲਾ ਜੀ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈ ਜਾਂਦਾ। ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਇੱਕ ਬੇਨਤੀ ਕਰਨਾ ਚਾਹੁੰਦਾ, ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਚਾਹੁੰਦੇ ਹੋ ਵੀ ਚੰਗੇ ਕੰਮ ਦਾ ਹਮੇਸ਼ਾ ਚੰਗਾ ਕੰਮ ਹੁੰਦਾ, ਚੰਗਾ ਫਲ ਮਿਲਦਾ, ਤਾਂ ਤੁਸੀਂ ਕਿਸੇ ਵੀ ਹਸਪੀਟਲ ਦੇ ਵਿੱਚ ਤੁਹਾਨੂੰ ਲੱਗਦਾ, ਏਮਜ਼ ਹਸਪੀਟਲ ਆ, ਪੀਜੀ, ਡੀਐਮਸੀ, ਜਿੰਨੇ ਵੀ ਹਸਪੀਟਲ ਵੱਡੇ ਹੁੰਦੇ ਨੇ, ਸਭ ਤੋਂ ਵੱਡੀ ਕਮੀ ਹੁੰਦੀ ਆ ਉੱਥੇ ਲੰਗਰ ਦੀ। ਕਿਉਂਕਿ ਆਪਾਂ ਨੂੰ ਬਾਜਾਂ ਵਾਲੇ ਨੇ ਇਹ ਸਿਖਾਇਆ ਵੀ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਤੇ ਆਪਾਂ ਨੂੰ ਕਰਨੀ ਵੀ ਚਾਹੀਦੀ ਹੁੰਦੀ ਆ, ਕਿਉਂਕਿ ਨਾਲ ਪੈਸਾ ਨਹੀਂ ਜਾਣਾ ਹੁੰਦਾ, ਮੁੱਖ ਪੈਸਾ ਨਹੀਂ ਹੁੰਦਾ। ਜੇ ਆਪਣੇ ਚੰਗੇ ਕੰਮ ਨੇ ਤਾਂ ਆਪਣਾ ਸਮੁੱਚਾ ਏਰੀਆ ਜਿਹੜਾ ਸਾਥ ਵੀ ਦਿੰਦਾ, ਆਪਾਂ ਨੂੰ ਭਰਾਵਾਂ ਦੀ ਸਪੋਰਟ ਵੀ ਮਿਲਦੀ ਆ। ਕਿਉਂਕਿ ਜਿੱਥੇ ਯੂਥ ਦੀ ਗੱਲ ਕਰਾਂ, ਜਿੱਥੇ ਮੇਰੀਆਂ ਮਾਵਾਂ ਦੀ ਗੱਲ ਕਰਾਂ, ਮੇਰੇ ਭਰਾਵਾਂ ਦੀ ਗੱਲ ਕਰਾਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਕਿ ਆਪਣੇ ਪਿੰਡ ਦੇ ਵਿੱਚੋਂ ਲੰਗਰ ਦੀ ਸੇਵਾ ਲੈ ਕੇ ਜਾਂਦੇ ਹੁੰਦੇ ਨੇ। ਜੇ ਇਹਨਾਂ ਦਾ ਕੰਮ ਵਧੀਆ ਲੱਗਿਆ ਤਾਂ ਸ਼ੇਅਰ ਕਰਨਾ, ਉਹਨਾਂ ਪਰਿਵਾਰਾਂ ਨੂੰ ਜ਼ਰੂਰ ਇਹ ਚੀਜ਼ ਦੀ ਦਿਖਾਉਣਾ ਵੀ ਜੇ ਮਾਖੇਵਾਲਾ ਸੇਵਾ ਕਰ ਸਕਦਾ, ਹੋਰ ਪਿੰਡ ਕਿਉਂ ਨਹੀਂ ਸੇਵਾ ਕਰ ਸਕਦੇ? ਕਿਉਂਕਿ ਲੰਗਰ ਦੀ, ਮੈਂਬਰ ਸਾਹਿਬ, ਲੰਗਰ ਦੀ ਤੋੜ ਪੈ ਜਾਂਦੀ ਜੀ ਉੱਥੇ।
ਹਾਂ, ਤੋੜ ਪੈ ਜਾਂਦੀ, ਬਹੁਤ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਮਨ ਨੂੰ ਉਦੋਂ ਠੇਠ ਪਹੁੰਚਦੀ ਹੈ ਜਦੋਂ ਲੰਗਰ ਬਾਝਾਂ ਕੋਈ ਸੰਗਤ ਰਹਿ ਜਾਂਦੀ ਹੈ।
ਹਾਂ, ਰਹਿ ਜਾਂਦੀ ਹੈ, ਹਾਂਜੀ।
ਰਹਿ ਜਾਂਦੀ ਹੈ ਨਾ? ਤੁਸੀਂ ਤਾਂ ਦੇਖ ਕੇ ਆਏ ਹੋ ਨਾ?
ਦੇਖ ਕੇ ਆਏ ਹਾਂ।
ਹਾਂ ਬਾਈ ਜੀ, ਰਹਿ ਜਾਂਦੀ ਹੈ ਨਾ ਸੰਗਤ?
ਹਾਂ, ਰਹਿ ਜਾਂਦੀ ਹੈ।
ਰਹਿ ਜਾਂਦੀ ਹੈ ਨਾ?
ਹਾਂਜੀ।
ਤੇ ਉਸ ਤੋਂ ਬਾਅਦ ਜਦੋਂ ਕੁਝ ਵੀ ਸੰਗਤ ਰਹਿ ਜਾਂਦੀ ਹੈ, ਉਦੋਂ ਮਨ ਨੂੰ ਥੋੜਾ ਜਿਹਾ ਇਹ ਲੱਗਦਾ ਵੀ ਕਿਉਂ ਰਹੀ ਹੈ ਉਹ ਸੰਗਤ।
ਕਿਉਂ ਰਹੀ, ਆਪਾਂ ਵੱਧ ਤੋਂ ਵੱਧ ਹੋਰ ਜ਼ਿਆਦਾ ਲੈ ਕੇ ਆਈਏ ਜੀ।
ਜ਼ਿਆਦਾ ਲੈ ਜੀ।
ਲੰਗਰ ਵੱਧ ਹੋਰ ਸਹਿਯੋਗ ਦੇਵੇ। ਤੇ ਕੋਸ਼ਿਸ਼ ਕਰਦੇ ਹਾਂ ਹਰੇਕ ਵਾਰੀ ਵੱਧ ਤੋਂ ਵੱਧ ਲਿਜਾਣ ਦੀ।
ਵੱਧ ਤੋਂ ਵੱਧ ਲਿਜਾਣ ਦੀ। ਕਹਿਣ ਦਾ ਭਾਵ ਜੀ, ਜਦੋਂ ਉਦੋਂ ਦਿਲ ਟੁੱਟ ਜਾਂਦਾ ਜਦੋਂ ਸੰਗਤ ਰਹਿ ਜਾਂਦੀ ਆ ਪ੍ਰਸ਼ਾਦੇ ਕੰਨੀਓਂ। ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਅਸੀਂ ਵੱਧ ਤੋਂ ਵੱਧ ਲੰਗਰ ਲੈ ਕੇ ਜਾਂਦੇ ਆ, ਪਰ ਉੱਥੇ ਸੰਗਤ ਹੀ ਬਹੁਤ ਜ਼ਿਆਦਾ ਹੁੰਦੀ ਆ। ਤਾਂ ਕਰਕੇ ਇਹ ਪਿੰਡ ਮਾਖੇਵਾਲਾ ਸੀਗਾ, ਜ਼ਿਲ੍ਹਾ ਮਾਨਸਾ ਪੈ ਜਾਂਦਾ ਜੀ, ਝੁਨੀਰ ਦੇ ਕੋਲੇ ਪੈ ਜਾਂਦਾ। ਵੱਧ ਤੋਂ ਵੱਧ ਇਹਨਾਂ ਨੂੰ, ਇਹਨਾਂ ਦਾ ਵੀ ਮੈਂ ਪਿੰਡ ਵੱਲੋਂ ਵੀ ਇਹ ਗੱਲ ਕਹਿਣਾ ਵੀ ਤੁਸੀਂ ਵੱਧ ਤੋਂ ਵੱਧ ਸਾਥ ਦੇ ਕੇ, ਇਹਨਾਂ ਦੀ ਸਪੋਰਟ ਦੇ ਕੇ, ਮੇਰੀਆਂ ਮਾਵਾਂ ਭੈਣਾਂ, ਜਿੰਨੇ ਮੇਰੇ ਯੂਥ ਨੇ, ਇਹਨਾਂ ਦਾ ਬਹੁਤ ਬਹੁਤ ਸਾਥ ਦਈਏ ਆਪਾਂ, ਤਾਂ ਜੋ ਜਿਹੜੀ ਇਹ ਲੜੀਵਾਰ ਆਪਣਾ ਇੱਕ ਮਹੀਨੇ ਤੋਂ ਹੋਏ ਲੰਗਰ ਜਾਂਦਾ, ਉਹ ਜਾਂਦਾ ਰਹੇ। ਸੱਚੇ ਪਾਤਸ਼ਾਹ ਸਾਰੇ ਪਰਿਵਾਰਾਂ ਤੇ ਤੰਦਰੁਸਤੀ ਤੇ ਚੜ੍ਹਦੀ ਕਲਾ ਦਾ ਹੱਥ ਰੱਖੇ। ਤੇ ਇਹਨਾਂ ਸੰਗਤਾਂ ਦਾ ਸਾਡੇ ਵੱਲੋਂ ਜੀ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਤੇ ਵਾਹਿਗੁਰੂ ਜੀ ਕੀ।